ਦੋਸਤੋ, ਅੱਜ ਇੱਕ ਗੰਭੀਰ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਜੀ। ਸੋ ਮੁੱਦਾ ਵੀ ਸਾਡੇ ਗੁਰਦਾਸਪੁਰ ਵਿੱਚ ਜਿਹੜਾ ਵਾ ਜੀ, ਲਗਾਤਾਰ ਗੋਲੀਬਾਰੀ ਦੀਆਂ ਘਟਨਾਵਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਸੋ ਇਸ ਸਿਲਸਿਲੇ ਜਿਹੜਾ ਅੱਜ ਸਾਡੇ ਨਾਲ ਭਾਜਪਾ ਆਗੂ ਨੇ, ਹਿੰਦੂ ਨੇਤਾ ਵੀ ਸਾਡੇ ਨਾਲ ਨੇ ਜੀ, ਗੱਲਬਾਤ ਕਰਦੇ ਆ ਵੀ ਕੀ ਕਾਰਨ ਨੇ, ਕੀ ਵਜ੍ਹਾ ਕੀ ਹੈ ਵੀ ਜਿਹੜੀ ਗੁਰਦਾਸਪੁਰ 'ਚ ਇਹ ਸਮੱਸਿਆ ਆ ਗਈ ਆ। ਅਨਿਲ ਜੀ, ਸਮੱਸਿਆ ਵੱਡੀ ਹੈ ਜਿਹੜੀ ਗੁਰਦਾਸਪੁਰ 'ਚ ਆ ਗਈ ਹੈ, ਕੀ ਵਜ੍ਹਾ ਮੰਨਦੇ ਹੋ ਇਹਦੀ ਤੁਸੀਂ?
ਪਹਿਲਾਂ ਤੇ ਤੁਹਾਡੇ ਚੈਨਲ ਰਾਹੀਂ ਤੁਸੀਂ ਇਹ ਸਮੱਸਿਆ ਚੁੱਕੀ ਆ, ਸਾਰੇ ਸਰੋਤਾਂ ਨੂੰ ਤੇ ਸੁਣਨ ਵਾਲਿਆਂ ਨੂੰ ਜੈ ਸ਼੍ਰੀ ਰਾਮ। ਦੇਖੋ, ਪਿਛਲੇ ਕਾਫੀ ਟਾਈਮ ਤੋਂ ਗੁਰਦਾਸਪੁਰ ਦੇ ਹਾਲਾਤ ਜਿਹੜੇ ਆ ਦਹਿਸ਼ਤ ਤੇ ਖੌਫ ਵਾਲੇ ਨੇ।
ਹੂੰ
ਇਹ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਤੁਸੀਂ ਦੇਖ ਲਓ, ਪਹਿਲਾਂ ਥਾਣੇ ਦੇ ਬਾਹਰ ਗ੍ਰਨੇਡ ਦੀ, ਉਹਦੇ ਬਾਅਦ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਲਗਾਤਾਰ ਤਿੰਨ ਜਗ੍ਹਾ ਫਾਇਰਿੰਗ ਹੋ ਗਈ ਹੈ।
ਬਿਲਕੁਲ।
ਦੋ ਇਮੀਗ੍ਰੇਸ਼ਨ ਸੈਂਟਰ ਤੇ, ਕੱਲ੍ਹ ਇੱਕ ਸਾਡੇ ਡੋਮੀਨੋਜ਼ ਦੇ ਬਾਹਰ ਹੋ ਗਈ ਹੈ।
ਹੂੰ
ਤੇ ਲੋਕਾਂ ਦੇ ਵਿੱਚ ਸਹਿਮ ਤੇ ਡਰ ਦਾ ਮਾਹੌਲ ਹੈ। ਤੁਸੀਂ ਮਾਰਕੀਟ ਦਾ ਹੀ ਦੇਖ ਲਓ ਕਿ ਅੱਜ ਸੰਡੇ ਹੈ ਤੇ ਸੰਡੇ ਨੂੰ ਘੁੰਮਣ ਫਿਰਨ ਦਾ ਰਸ਼ ਹੁੰਦਾ ਸੀ, ਮੌਸਮ ਦੇ ਅਨੁਸਾਰ ਲੋਕੀ ਬਾਹਰ ਨਿਕਲਦੇ ਸੀ।
ਹੂੰ
ਹੁਣ ਲੋਕੀ ਉੱਥੇ ਵੀ ਕਿਤੇ ਸਹਿਮ ਗਏ ਦੇ ਨੇ, ਘਰੋਂ ਘੱਟ ਨਿਕਲਣ ਦੇ ਬਾਹਰ, ਤੇ ਜੇ ਕੋਈ ਨਿਕਲੇਦਾ ਵੀ ਹੈ ਤਾਂ ਉਹਨਾਂ ਨੂੰ ਘਰੋਂ ਫੋਨ ਆ ਜਾਂਦਾ ਕਿ ਟਾਈਮ ਨਾਲ ਆ ਜਾ, ਹੈਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ
ਪਰ ਕਦੀ ਸੁਣਿਆ ਨਹੀਂ ਸੀ ਭਾਜੀ, ਪਹਿਲਾਂ ਸੀ ਚਲੋ ਬਟਾਲੇ ਤੋਂ ਪਰੇ ਪਰੇ ਕੰਮ ਹੁੰਦਾ ਸੀ, ਇਹ ਗੁਰਦਾਸਪੁਰ ਵੱਲ ਨੂੰ ਜਿਹੜੀ ਹਵਾ ਚੱਲੀ ਹੈ, ਇਹ ਕਿਤੇ ਨਾ ਕਿਤੇ ਨੁਕਸਾਨਦੇਹ ਆ।
ਦੇਖੋ, ਹਵਾ ਭਾਵੇਂ ਬਟਾਲੇ ਚੱਲੇ ਤੇ ਜਾਂ ਕਿਤੇ ਵੀ ਚੱਲੇ ਤੇ ਭਾਵੇਂ ਗੁਰਦਾਸਪੁਰ ਚੱਲੇ, ਨੁਕਸਾਨਦੇਹ ਤੇ ਔਰ ਨੁਕਸਾਨ ਹੁੰਦਾ ਹੀ ਹੁੰਦਾ ਵਾ।
ਨਹੀਂ, ਮਤਲਬ ਵੀ ਮੇਰੇ ਕਹਿਣ ਦਾ ਮਤਲਬ ਵੀ ਇਹ ਪੀਸਫੁਲ ਇਲਾਕਾ ਮੰਨਿਆ ਜਾਂਦਾ ਸੀ ਗੁਰਦਾਸਪੁਰ ਤੋਂ ਤਾਂ ਉੱਪਰ ਨੂੰ ਦੀਨਾਨਗਰ ਹੈ ਨਾ, ਪਠਾਨਕੋਟ।
ਹਾਂ, ਇਹ ਗੱਲ ਮੈਂ ਤੁਹਾਡੀ ਸਹਿਮਤ ਹਾਂ ਕਿ ਗੁਰਦਾਸਪੁਰ ਕਦੀ ਇੱਦਾਂ ਦੀ ਨੌਬਤ ਆਈ ਨਹੀਂ ਆਈ। ਪੁਰਾਣੇ ਬਜ਼ੁਰਗਾਂ ਕੋਲੋਂ ਤੇ ਵੱਡਿਆਂ ਕੋਲੋਂ ਆਤੰਕਵਾਦ ਦੇ ਟਾਈਮ ਗੱਲਾਂ ਸੁਣੀਆਂ ਸੀ ਕਿ ਆਤੰਕਵਾਦ 'ਚ ਇੱਦਾਂ ਦਾ ਮਾਹੌਲ ਸੀ, ਪਰ ਇਹ ਹੁਣ ਕਹਿੰਦੇ ਕਿ ਇਹ ਆਤੰਕਵਾਦ ਤੋਂ ਵੀ ਖਤਰਨਾਕ ਮਾਹੌਲ ਹੈ। ਪਤਾ ਨਹੀਂ ਲੱਗਦਾ ਕਿ ਕਿਹੜਾ ਨਾਲ ਚੱਲਦਾ, ਕਿੱਥੇ ਕੀ ਕਰ ਜੇ।
ਬਿਲਕੁਲ ਬਿਲਕੁਲ।
ਤੇ ਬੜਾ ਚਿੰਤਾ ਦਾ ਵਿਸ਼ਾ ਹੈ ਔਰ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਲਾਅ ਐਂਡ ਆਰਡਰ ਮੇਨਟੇਨ ਕਰਨਾ ਪੈਣਾ, ਕਿਉਂਕਿ ਆਮ ਬੰਦਾ ਤੇ ਸਰਕਾਰ ਕੋਲ ਇੱਕ ਸੇਫਟੀ ਮੰਗਦਾ, ਤੇ ਜੇ ਸਰਕਾਰ ਉਹ ਸੇਫਟੀ ਵੀ ਨਹੀਂ ਦੇ ਸਕਦੀ ਜਾਂ ਸੋਸ਼ਲ ਸਿਕਿਉਰਿਟੀ ਵੀ ਨਹੀਂ ਦੇ ਸਕਦੀ, ਤਾਂ ਮੈਨੂੰ ਲੱਗਦਾ ਵਾ ਸਰਕਾਰਾਂ ਨੂੰ ਕੋਈ ਹੱਕ ਨਹੀਂ ਹੈ ਰਾਜ ਕਰਨ ਦਾ।
ਹੂੰ ਹੂੰ
ਸਾਡੇ
ਚੰਦਨ ਜੀ, ਵਿਸ਼ਾ ਗੰਭੀਰ ਆ, ਸਮੱਸਿਆ ਵੱਡੀ ਆ, ਹੱਲ ਕੋਈ ਨਹੀਂ ਹੋ ਪਾ ਰਿਹਾ, ਕੀ ਕਾਰਨ ਮੰਨਦੇ ਹੋ, ਕੀ ਵਜ੍ਹਾ ਮੰਨਦੇ ਹੋ?
ਸਰ, ਸਰਕਾਰਾਂ ਦੀ ਜਾਂ ਪ੍ਰਸ਼ਾਸਨ ਦੀ ਨਾਕਾਮੀ ਹੈਗੀ ਆ, ਜਿਹਦੇ ਕਾਰਨ ਇਹ ਸਾਰਾ ਕੁਝ ਹੋ ਰਿਹਾ। ਦੇਖੋ, ਮੰਨਦੇ ਆ ਕਿ ਕਿਤੇ ਨਾ ਕਿਤੇ ਹਰ ਚੀਜ਼ ਨੂੰ ਨੱਥ ਨਹੀਂ ਪਾਈ ਜਾਂਦੀ, ਲੇਕਿਨ ਇੰਨਾ ਕੁ ਵੀ ਖੁੱਲ੍ਹੀ ਛੂਟ ਨਹੀਂ ਮਿਲਣੀ ਚਾਹੀਦੀ ਕਿ ਜਿੰਨੀ ਕੁ ਆਉਣ ਵਾਲੇ। ਇਹ ਹੁਣ ਤੁਸੀਂ ਦੇਖ ਰਹੇ ਹੋ ਕਿ ਕਾਫੀ ਟਾਈਮਾਂ ਤੋਂ ਕਦੀ ਗੋਲੀਬਾਰੀ ਦਾ, ਕਦੀ ਬੰਬ ਬਲਾਸਟ ਦਾ, ਕਦੀ ਤੁਸੀਂ ਸੁਣਿਆ ਵਾ, ਤੇ ਇਹ ਯਕਦਮ ਹੀ ਕੁਛ ਇਹਨਾਂ ਸਰਕਾਰਾਂ 'ਚ ਹੀ ਆ ਕੇ ਹੋਇਆ ਵਾ। ਤੇ ਆਪਾਂ ਕਿਤੇ ਨਾ ਕਿਤੇ ਇਹ ਮੰਨਦੇ ਹਾਂ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਾਕਾਮੀ ਆ, ਕਿਉਂਕਿ ਕਾਰਨ ਕੀ ਆ ਕਿ ਜੇ ਲਾਅ ਐਂਡ ਆਰਡਰ ਵਧੀਆ ਤਰੀਕੇ ਨਾਲ ਨਹੀਂ ਹੈਗਾ ਤੇ ਤਦ ਹੀ ਲੋਕ ਜਿਹੜੇ ਆ ਖੁੱਲ੍ਹੇਆਮ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ। ਕਿਤੇ ਉਹਨਾਂ ਦਾ ਸਰਕਾਰ ਦੇ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜਿਹੜਾ ਖੌਫ ਹੈ ਖਤਮ ਹੋ ਚੁੱਕਿਆ, ਕਿ ਉਹਨਾਂ ਨੂੰ ਪੁਲਿਸ ਦਾ ਡਰ ਹੀ ਜਿਹੜਾ ਹੈਗਾ ਖਤਮ ਹੋ ਚੁੱਕਿਆ, ਤੇ ਜਿਹਦੇ ਕਾਰਨ ਕੀ ਆ ਗੋਲੀਬਾਰੀ ਦੀ ਘਟਨਾ। ਅੱਜ ਕੱਲ੍ਹ ਤੁਸੀਂ ਦੁਕਾਨਦਾਰ ਦੀ ਗੱਲ ਕਰੋ, ਕਿਸੇ ਦੁਕਾਨਦਾਰ ਨੂੰ ਤੁਸੀਂ ਤਰਨ ਤਾਰਨ ਦੀ ਇੱਕ ਨਿਊਜ਼ ਸੁਣੀ ਹੋਣੀ ਆ ਕਿ ਮਾਂ ਦੇ ਸਾਹਮਣੇ ਹੀ ਆ ਕੇ ਇੱਕ ਪੁੱਤ ਨੂੰ ਗੋਲੀ ਮਾਰ ਗਏ।
ਬਿਲਕੁਲ ਬਿਲਕੁਲ।
ਤੇ ਅੱਜ ਦੀ ਡੇਟ ਦੇ ਵਿੱਚ ਦੁਕਾਨਦਾਰੀ ਵੀ ਜਿਹੜੀ ਹੈਗੀ ਆ ਬੜੀ ਖਤਰਨਾਕ ਆ। ਕੋਈ ਪਤਾ ਨਹੀਂ ਹੈ ਕਿਹੜੇ ਰੂਪ 'ਚ, ਗਾਹਕ ਦੇ ਰੂਪ 'ਚ ਤੁਹਾਡੇ ਕੋਲ ਕਿਸੇ ਨੇ ਆਉਣਾ ਤਾਂ ਮਾੜੀ ਨਹੀਂ ਕੋਈ ਖੁੰਦਕ ਹੋਣੀ ਹੈ ਤਾਂ ਤੁਹਾਨੂੰ ਕਿਸੇ ਨੇ ਆ ਕੇ ਸ਼ੂਟ ਕਰ ਜਾਣਾ। ਤੇ
ਖੌ ਖੌਫ ਤਾਂ ਇੰਨਾ ਕੁ ਹੋ ਗਿਆ ਵਾ, ਮੈਂ ਦੇਖ ਰਿਹਾ ਸੀ ਅਨਿਲ ਜੀ ਕੱਲ ਵੀ ਕੱਲ ਜਦੋਂ ਇਹ ਗੋਲੀ ਚੱਲੀ ਆ, ਦੁਕਾਨਦਾਰਾਂ ਵਿਚਾਰਿਆਂ ਡਰਦਿਆਂ ਨੇ ਦੁਕਾਨਾਂ ਹੀ ਬੰਦ ਕਰਤੀਆਂ ਭਾਜੀ, ਐਦਾਂ ਦੇ ਹਾਲਾਤ ਹੋ ਗਏ।
ਉਸ ਟਾਈਮ ਉਸ ਜੇਲ੍ਹ ਰੋਡ ਤੇ ਸ਼ਟਰ ਬੰਦ ਹੋ ਗਏ ਸੀ ਔਰ ਲੋਕਾਂ 'ਚ ਖੌਫ ਸੀ ਕਿ ਜਿਹੜੇ ਜਿਹੜੇ ਘਰੋਂ ਬਾਹਰ ਹੀ ਉਹਨਾਂ ਨੂੰ ਫੋਨ ਆਣੇ ਚਾਲੂ ਹੋ ਗਏ ਕਿ ਅਸੀਂ ਖਬਰ ਸੁਣੀ ਆ ਤੇ ਜਲਦੀ ਘਰ ਆ ਜਾਓ।
ਬਿਲਕੁਲ।
ਘਰ ਡਰ ਗਏ ਦੇ ਨੇ ਪਰਿਵਾਰ, ਡਰ ਗਏ ਦੇ ਨੇ ਲੋਕ, ਡਰ ਗਏ ਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਬੜੀ ਸ਼ਰਮ ਦੀ ਗੱਲ ਹੈ, ਤੁਸੀਂ ਇੱਕ ਚੀਜ਼ ਦੇਖੋ ਕਿ ਅਸੀਂ ਤਿੰਨ ਚਾਰ ਦਿਨ ਤੋਂ ਲਗਾਤਾਰ ਦੇਖਣ ਡਏ ਕਿ ਗੁਰਦਾਸਪੁਰ ਚਾਰੇ ਪਾਸੇ ਨਾਕਾਬੰਦੀ ਹੁੰਦੀ ਹੈ, ਪੁਲਿਸ ਚੈਕਿੰਗ ਕਰਦੀ ਹੈ, ਦਿਨੇ ਵੀ ਨਾਕੇ ਲੱਗੇ ਹੁੰਦੇ ਆ, ਚਲਾਨ ਕਟਾਉਂਦੇ, ਪਰ ਇਹ ਨਾਕਾਬੰਦੀ ਪੁਲਿਸ ਦੀ ਚੈਕਿੰਗ ਦੇ ਬਾਵਜੂਦ ਵੀ ਜੇ ਇਹ ਹਾਲ ਹੈ ਤੇ ਕਿਤੇ ਨਾ ਕਿਤੇ ਪੁਲਿਸ ਨੂੰ ਵੀ ਆਪਣੇ ਕੰਮ ਤੇ ਪ੍ਰਸ਼ਨ ਚਿੰਨ੍ਹ ਲੱਗ ਜਾਂਦਾ, ਉਹਨਾਂ ਦੇ ਕੰਮ ਤੇ ਪ੍ਰਸ਼ਨ ਚਿੰਨ੍ਹ ਲੱਗ ਜਾਂਦਾ ਕਿ ਉਹ ਕਰਨ ਕੀ ਡੇ ਨੇ।
ਹੂੰ ਹੂੰ, ਇੱਕ ਚੀਜ਼ ਹੋਰ ਆ ਭਾਜੀ, ਜਦੋਂ ਇਦਾਂ ਦੀ ਸਿਚੁਏਸ਼ਨ ਬਣ ਜਾਂਦੀ ਆ ਤਾਂ ਉਹਦੇ ਵਿੱਚ ਆਪੋਜੀਸ਼ਨ ਪਾਰਟੀਆਂ ਦਾ ਵੀ ਫਰਜ਼ ਬਣਦਾ ਵੀ ਉਹ ਅਦਾ ਕਰਨ ਕੋਈ ਰੋਲ ਆਪਣਾ ਵੀ। ਇੱਥੇ ਕਿਤੇ ਨਾ ਕਿਤੇ ਆਪੋਜੀਸ਼ਨ ਪਾਰਟੀਆਂ ਵੀ ਨਹੀਂ ਲੱਭਦੀਆਂ ਭਾਜੀ।
ਮੈਂ ਤੁਹਾਨੂੰ ਆਪੋਜੀਸ਼ਨ ਪਾਰਟੀ ਤੋਂ ਇਹ ਨਹੀਂ ਸੋਚਣਾ ਕਿ ਮੈਂ ਭਾਜਪਾ ਦੇ ਵਰਕਰ ਨਾਲ ਤੇ ਕਰਨ ਦਾ, ਅੱਜ ਕਿਤੇ ਤੁਸੀਂ ਆਮ ਬੰਦੇ ਨਾਲ ਵੀ ਕਿਤੇ ਗੱਲ ਕਰੋ ਨਾ ਇੱਦਾਂ ਦੀ ਤੇ ਲੋਕੀ ਕਹਿੰਦੇ ਕਿ ਪੰਜਾਬ 'ਚ ਯੋਗੀ ਰਾਜ ਚਾਹੀਦਾ।
ਹੂੰ
ਔਰ ਓਪੋਜੀਸ਼ਨ ਤੁਸੀਂ ਗੱਲ ਕਰਦੇ ਹੋ ਕਾਂਗਰਸ ਦੀ, ਪਿਛਲਾ ਪੰਜ ਸਾਲ ਅਸੀਂ ਕਾਂਗਰਸ ਤੇ ਆਈਏ ਤੇ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਬੜਾ ਗੈਂਗਸਟਰ ਤੋਂ ਯੂਪੀ ਤੋਂ ਲੈ ਕੇ ਉਹਨਾਂ ਨੇ ਸਾਂਭ ਕੇ ਰੱਖਿਆ ਇੱਥੇ, ਔਰ ਇਹਨਾਂ ਦੀ ਸ਼ਰਨ 'ਚੋਂ ਗੈਸਟ ਬਣ ਕੇ ਰਹਿੰਦਾ ਰਿਹਾ, ਤੇ ਗੈਂਗਸਟਰ ਤੇ ਉਹਨਾਂ ਦੇ ਰਾਜ 'ਚ ਵੀ ਹੁੰਦੇ ਸੀ।
ਹੂੰ
ਹੁਣ ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਗੈਂਗਸਟਰ ਅੱਜ ਹੀ ਜੰਮ ਗਏ ਨੇ, ਉਹਨਾਂ ਦੇ ਜਿਹੜੇ ਜੰਮੇ ਦੇ ਉਹ ਅੱਜ ਕੰਮ ਕਰਨ ਦੇ। ਸਰਕਾਰਾਂ ਸਾਰੀਆਂ ਦੋਸ਼ੀ ਨੇ ਇਹਦੇ ਵਿੱਚ, ਪੁਰਾਣੀਆਂ ਸਰਕਾਰਾਂ ਵੀ ਦੋਸ਼ੀ
ਨਹੀਂ, ਇਹਦੇ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ, ਪਰ ਆਵਾਜ਼ ਤੇ ਬੁਲੰਦ ਕਰਨੀ ਚਾਹੀਦੀ ਕਿਉਂ ਚੰਦਨ ਜੀ? ਆਵਾਜ਼ ਨੂੰ ਤੇ ਬੁਲੰਦ ਕਰਨਾ ਸਾਡਾ ਫਰਜ਼ ਬਣਦਾ ਨਾ ਕਿਤੇ ਨਾ ਕਿਤੇ।
ਬਿਲਕੁਲ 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 ਸਰ, ਬਿਲਕੁਲ ਆਵਾਜ਼ ਨੂੰ ਬੁਲੰਦ ਕਰਨਾ ਮੰਨਾ ਹਰ ਇੱਕ ਬੰਦੇ ਨੂੰ ਹੈ ਜਿਹੜਾ ਕੋਈ ਕੋਈ ਪਤਾ ਨਹੀਂ ਹੈ, ਇਹ ਥੋੜ੍ਹਾ ਕਿ ਆਮ ਨਾਗਰਿਕ ਤੇ ਇੱਕ ਗੋਲੀ ਚੱਲਣ ਡਈ ਆ ਤੇ ਜਾਂ ਕਿਤੇ ਹੋਰ ਗੋਲੀ ਜਿਹੜੀ ਹੈਗੀ ਆ ਉਹ ਆਮ ਨਾਗਰਿਕ ਵਾਸਤੇ ਬਣੀ ਆ। ਜਿਹੜਾ ਇਹ ਉਹ ਗੋਲੀ ਕਿਸੇ ਵਾਸਤੇ ਵੀ ਆ ਕਿ ਜੇ ਕੱਲ੍ਹ ਨੂੰ ਅੱਜ ਤੁਸੀਂ ਪਾਲ ਰਹੇ ਹੋ ਗੈਂਗਸਟਰਾਂ ਨੂੰ ਜਾਂ ਕਿਤੇ ਨੂੰ ਕੁਛ ਵੀ ਕਰ ਰਹੇ ਹੋ, ਤੇ ਕੱਲ੍ਹ ਨੂੰ ਇਹ ਹੈਗਾ ਕਿ ਕੱਲ੍ਹ ਨੂੰ ਉਹ ਤੁਹਾਡੇ ਦੁਆਲੇ ਵੀ ਹੋਣਗੇ, ਹੋ ਸਕਦਾ ਕਿ ਸਾਡੇ ਦੁਆਲੇ ਵੀ ਹੋ ਜਾਣ। ਤੇ ਇਸ ਵਾਸਤੇ ਅਸੀਂ ਇਹ ਗੱਲ ਚਾਹੁੰਦੇ ਹਾਂ ਕਿ ਪਰਿਵਾਰ, ਹਰ ਕੋਈ ਬੰਦਾ ਆਪਣੇ ਸੇਫ ਰਹਿੰਦਾ। ਹੁਣ ਤੇ ਇੰਨਾ ਕੁ ਡਰ ਲੱਗਦਾ ਵਾ ਕਿ ਘਰ ਜਾਣ ਵੇਲੇ ਵੀ ਡਰ ਲੱਗਦਾ ਕਿ ਯਾਰ ਤੁਹਾਡੀ ਕਿਸੇ ਨਾਲ ਬਾਈਕ ਟਕਰਾ ਗਈ ਜਾਂ ਕੁਛ ਹੋ ਗਿਆ, ਤੇ ਇਹ ਨਾ ਹੋ ਜਾਏ ਕਿ ਕਿਤੇ ਯਾਰ ਇਹ ਬੰਦਾ ਤੁਹਾਡੇ ਨਾਲ ਦੁਆਲੇ ਹੋ ਜੇ ਜਾਂ ਕੁਝ ਹਾਦਸਾ ਵਾਪਰ ਜੇ।
ਹਾਂ ਬਿਲਕੁਲ ਬਿਲਕੁਲ।
ਤੇ ਪਰਿਵਾਰ ਵੀ ਕਹਿੰਦਾ ਕਿ ਤੁਸੀਂ ਜਲਦੀ ਤੋਂ ਜਲਦੀ ਜੀ ਅੱਜ ਕੱਲ੍ਹ ਦੁਕਾਨਾਂ ਬੰਦ ਕਰਕੇ ਘਰ ਆ ਜਾਇਆ ਕਰੋ। ਲੇਕਿਨ
ਸੱਤ ਵਜੇ ਤੇ ਕਹਿਣ ਡਿਆ ਬੰਦੇ ਆ ਜਾਓ ਜੀ।
ਆ ਜਾਓ ਆ ਜਾਓ।
ਜੇ ਬਿਲਕੁਲ ਉਹ ਟਾਈਮ ਆ ਗਿਆ ਜਿਹੜਾ ਕਿ ਇੱਕ ਟਾਈਮ ਤੇ ਅੱਤਵਾਦ ਦਾ ਟਾਈਮ ਸੀ, ਜਦੋਂ ਸਾਨੂੰ ਯਾਦ ਆ ਛੋਟੇ ਹੁੰਦੇ ਕਿ ਜਦੋਂ ਦੁਕਾਨਾਂ ਜਿਹੜੀਆਂ ਸੀ ਅੱਤਵਾਦ ਦੇ ਟਾਈਮ ਤੇ ਬੰਦ ਹੋ ਰਹੀਆਂ। ਲੇਕਿਨ ਇਹ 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 ਤੇ ਨਾ ਤੇ ਅੱਤਵਾਦ ਦਾ ਟਾਈਮ ਹੈ ਨਾ ਕਿਸੇ ਚੀਜ਼ ਦਾ, ਲੇਕਿਨ ਇੱਥੇ ਇੰਨਾ ਕੁ ਖੌਫ ਹੋ ਗਿਆ ਕਿ ਉਹਨਾਂ ਤੋਂ ਵੀ ਅੱਤਵਾਦ ਤੋਂ ਵੀ ਮਾੜਾ ਖੌਫ ਹੋ ਗਿਆ ਕਿ ਜਿਹੜਾ ਦੁਕਾਨਾਂ ਦਾ ਟਾਈਮ ਜਿਹੜਾ ਸਾਨੂੰ ਲੱਗਦਾ ਕਿ ਯਾਰ ਨਹੀਂ ਆਪਣੇ ਘਰ ਟਾਈਮ ਸਿਰ ਚੱਲ ਜਾਈਏ, ਕਿ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹੜਾ ਹਾਦਸਾ ਵਾਪਰਨਾ।
ਬਿਲਕੁਲ ਬਿਲਕੁਲ
ਤੇ ਬੇਨਤੀ ਇਹੀ ਆ ਕਿ ਪ੍ਰਸ਼ਾਸਨ ਦੇ ਅੱਗੇ ਕਿ ਜਿਹੜੀ ਆ ਨੱਥ ਹੈਗੀ ਆ ਜ਼ਰੂਰ ਪੈਣੀ ਚਾਹੀਦੀ ਹੈ, ਕਿਤੇ ਨਾ ਕਿਤੇ ਬਹੁਤ ਖਤਰਨਾਕ ਹੈ, ਆਉਣ ਵਾਲੇ ਟਾਈਮ 'ਚ ਹੋਰ ਜ਼ਿਆਦਾ ਖਤਰਨਾਕ ਟਾਈਮ ਹੋ ਜਾਏਗਾ ਤੇ ਜਿਹੜੇ ਪ੍ਰਸ਼ਾਸਨ ਆ, ਸਰਕਾਰ ਆ, ਉਹਨਾਂ ਵਾਸਤੇ ਵੀ ਇਹ ਚੀਜ਼ ਨੂੰ ਸੰਭਾਲਣਾ ਬਹੁਤ ਮੁਸ਼ਕਲ ਹੋ ਜਾਏਗਾ।
ਬਿਲਕੁਲ ਜੀ ਬਿਲਕੁਲ। ਅਨਿਲ ਜੀ, ਇਸ ਸਮੱਸਿਆ ਦਾ ਹੱਲ ਕੀ ਫਿਰ ਅਖੀਰ ਤੇ ਆਪਾਂ ਕਿਸ ਤਰੀਕੇ ਨਾਲ ਹੱਲ ਕਰ ਸਕਦੇ ਹਾਂ?
ਦੇਖੋ
ਕਿਉਂਕਿ ਸਾਡਾ ਵੀ ਫਰਜ਼ ਬਣਦਾ ਅਸੀਂ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦਈਏ, ਸਾਥ ਦਈਏ, ਸ਼ਹਿਰ ਵਾਸੀਆਂ ਦਾ ਵੀ ਬਣਦਾ ਕਿ ਅਸੀਂ ਸਾਥ ਦੇਵਾਂਗੇ ਤੇ ਫੇਰ ਹੀ ਕੋਈ ਹੱਲ ਹੁੰਦਾ ਵਾ। ਕੀ ਹੱਲ ਨਿਕਲ ਸਕਦਾ ਵਾ?
ਦੇਖੋ ਇਹ ਸਭ ਕੁਝ ਡਿਪੈਂਡ ਕਰਦਾ ਵਾ ਜਿਹੜੀਆਂ ਰੂਲਿੰਗ ਗਵਰਨਮੈਂਟ ਹੁੰਦੀਆਂ ਨੇ ਉਹਨਾਂ ਦੀ ਇੱਛਾ ਸ਼ਕਤੀ ਤੇ। ਮੈਂ ਤੁਹਾਨੂੰ ਉਸ ਤੋਂ ਪਹਿਲਾਂ ਵੀ ਐਗਜ਼ਾਮਪਲ ਦਿੱਤੀ ਹੈ ਯੋਗੀ ਰਾਜ ਯੂਪੀ, ਜਿਹੜਾ ਕਿਸੇ ਟਾਈਮ ਮੰਨਿਆ ਜਾਂਦਾ ਸੀ ਬਦਮਾਸ਼ਾਂ ਦਾ, ਗੁੰਡਿਆਂ ਦਾ, ਗੈਂਗਸਟਰਾਂ ਦਾ ਗੜ੍ਹ।
ਹੂੰ
ਤੇ ਜੇ ਕਿਤੇ ਛੋਟੀ ਮੋਟੀ ਸਾਡੇ ਪੰਜਾਬ 'ਚ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਵਾਰਦਾਤ ਹੁੰਦੀ ਨਾ, ਲੋਕੀ ਕਹਿੰਦੇ ਕਿ ਪੰਜਾਬ ਵੀ ਯੂਪੀ ਬਣ ਚੱਲਿਆ, ਪੰਜਾਬ ਵੀ ਯੂਪੀ ਬਣ ਚੱਲਿਆ, ਪੰਜਾਬ ਬਿਹਾਰ ਬਣ ਚੱਲਿਆ।
ਬਿਲਕੁਲ। ਹੂੰ
ਅੱਜ ਬਿਹਾਰ ਤੇ ਯੂਪੀ ਸੁਧਰ ਗਏ ਨੇ। ਹੁਣ ਉਧਰ ਵਾਲੇ ਕਿਤੇ ਮਾੜੀ ਮੋਟੀ ਕਿਤੇ ਵਾਰਦਾਤ ਹੋਏ ਤਾਂ ਲੋਕੀ ਕਹਿੰਦੇ ਆ ਕਿ ਇਹ ਪੰਜਾਬ ਬਣ ਚੱਲਿਆ।
ਪੰਜਾਬ ਆ।
ਮਤਲਬ ਸਰਕਾਰਾਂ ਦੀ ਇੱਛਾ ਸ਼ਕਤੀ। ਸਰਕਾਰਾਂ ਕੀ ਕਰਦੀਆਂ ਵੈ ਕਿ ਜਦੋਂ ਇੱਦਾਂ ਦੀ ਕੋਈ ਵਾਰਦਾਤ ਹੁੰਦੀ ਹੈ, ਤੁਸੀਂ ਹੁਣੇ ਗੱਲ ਕੀਤੀ ਕਿ ਓਪੋਜੀਸ਼ਨ ਨੇ ਵੀ ਕੋਈ ਆਵਾਜ਼ ਨਹੀਂ ਚੁੱਕੀ।
ਹੂੰ
ਤੁਸੀਂ ਹੁਣੇ ਜਸਟ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀਆਂ ਦੇ ਇਲੈਕਸ਼ਨ ਨਿਕਲੇ, ਉਸ ਤੋਂ ਪਹਿਲਾਂ ਲੋਕ ਸਭਾ ਦੇ ਇਲੈਕਸ਼ਨ ਨਿਕਲੇ, ਤੁਸੀਂ ਇੱਕ ਗੱਲ ਦੇਖੀ ਹੋਣੀ ਹੈ ਕਿ ਪਿਛਲੀ ਸਰਕਾਰ ਹੀ ਕਾਂਗਰਸ ਦੀ, ਹੁਣ ਉਹ ਸਰਕਾਰ ਦੇ ਨੁਮਾਇੰਦੇ ਜਿਹੜੇ ਆਰੋਪ ਲਾਉਂਦੇ ਆ ਸਰਕਾਰ ਤੇ ਕਿ ਗੈਂਗਸਟਰ ਜਿਹੜੇ ਆ ਇਹਨਾਂ ਦੇ ਚੱਲਣ ਦੇ ਨੇ, ਗੈਂਗਸਟਰ ਪਾਲਣ ਦੇ ਆ, ਇਹਨਾਂ ਦਾ ਗੈਂਗਸਟਰਾਂ ਦਾ ਸਹਿਯੋਗ ਲੈਣ ਦੇ।
ਹੂੰ ਹੂੰ
ਉਹ ਜਦੋਂ ਇਹਨਾਂ ਦੇ ਨੁਮਾਇੰਦੇ ਮੌਜੂਦਾ ਸਰਕਾਰ ਦੇ ਸਟੇਜਾਂ ਸਾਹਮਣੇ ਉਹਨਾਂ ਤੇ ਆਰੋਪ ਲਾ ਦਿੰਦੇ, ਇੱਕ ਗੱਲ ਤੇ ਜਨਤਾ ਨੂੰ ਸਮਝਣੀ ਚਾਹੀਦੀ ਹੈ ਕਿ ਪਿਛਲੀ ਸਰਕਾਰ ਤੇ ਮੌਜੂਦਾ ਸਰਕਾਰ ਦੋਨਾਂ ਨੂੰ ਗੈਂਗਸਟਰਾਂ ਦੀ ਸ਼ਾਇਦ ਕਿਤੇ ਲੋੜ ਹੈ ਤੇ ਜਾਂ ਦੋਨਾਂ ਨੇ ਗੈਂਗਸਟਰ ਪਾਲੇ ਨੇ ਤੇ ਇਹ ਸਾਨੂੰ ਮੂਰਖ ਬਣਾਉਣ ਡਿਆ।
ਬਿਲਕੁਲ।
ਤੇ ਜੇ ਤੁਹਾਡੇ ਵਾਲੀ ਗੱਲ ਕਿ ਲੋਕਾਂ ਨੇ ਸਹੀ, ਲੋਕ ਤੇ ਸਹਿਯੋਗ ਕਰਨ ਨੂੰ ਤਿਆਰ ਹੈ। ਲੋਕ ਥੋੜੀ ਚਾਹੁੰਦੇ ਕਿ ਆਂਦੇ ਜਾਂਦੇ ਕੋਈ ਕਿਸੇ ਨੂੰ ਮਾਰ ਜੇ ਜਾਂ ਕਿਸੇ ਦੁਕਾਨਦਾਰ ਤੇ ਲੁੱਟ ਖੋਹ ਕਰ ਜੇ। ਲੋਕ ਤੇ ਸਰਕਾਰਾਂ ਨਾਲ ਤਿਆਰ ਹੈ, ਪਰ ਸਰਕਾਰਾਂ ਨੂੰ ਵੀ ਆਪਣੀ ਇੱਛਾ ਸ਼ਕਤੀ ਦੱਸਣੀ ਚਾਹੀਦੀ ਹੈ। ਯੋਗੀ ਰਾਜ ਵਾਂਗ ਸਟੈਪ ਲੈਣੇ ਪੈਣੇ ਆ।
ਮਤਲਬ ਵੀ ਯੋਗੀ ਰਾਜ ਬਣਨਾ ਚਾਹੀਦਾ ਜੀ ਤੁਹਾਡੇ ਕਹਿਣ ਦਾ ਮਤਲਬ
ਯੋਗੀ ਰਾਜ ਚਾਹੀਦਾ ਵੈ,
ਬਿਲਕੁਲ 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 ਬਣਨਾ ਚਾਹੀਦਾ।
ਸੀਐਮ ਨੂੰ ਟਾਈਟ ਹੋਣਾ ਪਏਗਾ।
ਸੀਐਮ ਨੂੰ ਟਾਈਟ ਹੋਣਾ ਪੈਣਾ ਔਰ ਅਫਸਰਸ਼ਾਹੀ ਤੇ ਵੀ ਲਗਾਮ ਕੱਸਣੀ ਔਰ ਅਫਸਰਾਂ ਨੂੰ ਵੀ। ਮੈਨੂੰ ਅੱਜ ਵੀ ਯਾਦ ਹੈ, ਦਸ ਬਾਰਾਂ ਸਾਲ ਪਿੱਛੇ ਚਲੇ ਜਾਓ, ਸਾਡੇ ਇੱਥੇ ਗੁਰਦਾਸਪੁਰ ਦੇ ਹਾਲਾਤ ਤੇ ਦੋ ਹਜ਼ਾਰ ਬਾਰਾਂ ਦੇ ਕਰੀਬ ਬੜੇ ਨਾਜ਼ੁਕ ਹੋ ਗਏ ਸੀ, ਤੇ ਮੈਂ ਅੱਜ ਵੀ ਯਾਦ ਕਰਨਾ, ਉਦੋਂ ਇੱਕ ਐਸਐਸਪੀ ਸਾਹਿਬ ਆਏ ਸੀ ਰਵਚਰਨ ਸਿੰਘ ਬਰਾੜ ਜੀ।
ਬਿਲਕੁਲ ਬਿਲਕੁਲ।
ਮੈਂ ਕਿਹਾ ਚਿੜੀ ਨਹੀਂ ਫੜਕਣ ਦਿੱਤੀ ਉਹਨਾਂ ਨੇ, ਅੱਜ ਵੀ ਯਾਦ ਕਰਦੇ ਆ।
ਅੱਜ ਵੀ ਲੋਕੀ ਯਾਦ ਕਰਦੇ ਆ ਜੀ।
ਤੇ ਐਸਐਚਓ ਆਏ ਸੀ ਗੁਰਦਾਸਪੁਰ ਦੇ ਵਿੱਚ ਗੁਰਦੀਪ ਜੀ, ਅੱਜ ਵੀ ਲੋਕੀ ਯਾਦ ਕਰਦੇ ਆ।
ਬਿਲਕੁਲ ਬਿਲਕੁਲ।
ਮੈਂ ਇਹ ਨਹੀਂ ਕਹਿੰਦਾ ਕਿ ਆਹ ਜਿਹੜੇ ਅਫਸਰ ਮੌਜੂਦਾ ਅਫਸਰ ਆ ਮਾੜੇ ਨੇ, ਪਰ ਮੈਂ ਕਹਿੰਦਾ ਕਿਤੇ ਨਾ ਕਿਤੇ ਇਹਨਾਂ ਨੂੰ ਆਪਣੀ ਕਾਰਜਸ਼ੈਲੀ ਜਿਹੜੀ ਹੈ ਦਿਖਾਣੀ ਪੈਣੀ ਹੈ ਕਿ ਲੋਕੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਯਾਦ ਕਰਨ। ਬਰਾੜ ਸਾਹਿਬ ਮੇਰੇ ਖਿਆਲ 'ਚ ਇੰਡੀਆ ਦੇ ਵਿੱਚ ਇੱਕ ਪਹਿਲੇ ਅਫਸਰ ਸੀ ਜਿਨ੍ਹਾਂ ਦੇ ਹੱਕ ਦੇ ਵਿੱਚ ਜਨਤਾ ਨੇ ਧਰਨਾ ਲਾਇਆ, ਹੈ ਨਾ?
ਬਿਲਕੁਲ ਸੱਚ ਹੈ ਜੀ, ਬਿਲਕੁਲ।
ਉਹ ਦੁਕਾਨਾਂ ਬੰਦ ਕੀਤੀਆਂ ਗਈਆਂ ਸੀ।
ਤੇ ਤੁਸੀਂ ਵੀ ਅਫਸਰ ਉਸੇ ਡਿਪਾਰਟਮੈਂਟ 'ਚੋਂ ਆਓ, ਆਪਣੇ ਸਮਾਜ ਲਈ, ਆਪਣੇ ਜਨਤਾ ਦੇ ਹੱਕ ਲਈ, ਉਹਨਾਂ ਦੀ ਰਖਵਾਲੀ ਲਈ ਤੁਹਾਨੂੰ ਸਟੈਪ ਲੈਣੇ ਹੀ ਪੈਣੇ ਨੇ।
ਦੁਕਾਨਾਂ ਬੰਦ ਕੀਤੀਆਂ।
ਮੈਂ ਕਿਸੇ ਅਫਸਰ ਨੂੰ ਮਾੜਾ ਨਹੀਂ ਕਹਿੰਦਾ, ਹੋ ਸਕਦਾ ਇਹਨਾਂ ਨੂੰ ਵੀ ਕਿਤੇ ਬੰਦਿਸ਼ਾਂ ਹੋਏ ਜਾਂ ਸਰਕਾਰਾਂ ਦੀ ਇੱਛਾ ਸ਼ਕਤੀ ਨਾ ਹੋਏ। ਅਸੀਂ ਤੇ ਦੇਖੋ ਆਪਣੇ ਅਫਸਰਾਂ ਨੂੰ ਹੀ ਕਹਿ ਸਕਦੇ ਹਾਂ ਸਾਨੂੰ ਸਿਕਿਉਰਿਟੀ ਤੁਹਾਡੇ ਕੋਲ ਚਾਹੀਦੀ, ਕਿਉਂਕਿ ਸਰਕਾਰਾਂ ਦਾ ਤਾਂ ਅਸੀਂ ਦੇਖ ਲਿਆ ਕਿ ਕੋਈ ਨਹੀਂ ਹੈ।
ਬਿਲਕੁਲ ਬਿਲਕੁਲ।
ਅਸੀਂ ਤਾਂ ਅਫਸਰਾਂ ਕੋਲ ਹੀ ਉਮੀਦ ਕਰਨੇ ਆ ਔਰ ਬਰਾੜ ਸਾਹਿਬ ਵਰਗੇ ਅਫਸਰ ਬਣ ਕੇ ਦਿਖਾਣ ਮੌਜੂਦਾ ਐਸਪੀ ਸਾਹਿਬ। ਮੈਂ ਇਹਨਾਂ ਨੂੰ ਇਹੋ ਬੇਨਤੀ ਕਰਨਾ ਕਿ ਗੁਰਦਾਸਪੁਰ ਨੂੰ ਜਿਹੜੇ ਇੱਕ ਸ਼ਾਂਤੀਪ੍ਰਿय ਇਲਾਕਾ ਬਣਾ ਦਿਓ।
ਬਿਲਕੁਲ ਜੀ ਬਿਲਕੁਲ। ਉਮੀਦ ਕਰਾਂਗੇ ਕਿ ਪ੍ਰਸ਼ਾਸਨ ਜਾਗੇਗਾ ਔਰ ਇਸ ਸਮੱਸਿਆ ਦਾ ਹੱਲ ਕਰੇਗਾ, ਕਿਉਂਕਿ ਜ਼ਰੂਰਤ ਹੈ ਜੀ ਇਸ ਸਮੇਂ। ਇਸ ਸਮੇਂ ਸ਼ਹਿਰ ਜਿਹੜਾ ਖੌਫ ਦੇ ਵਿੱਚ ਵਾ, ਡਰ ਦੇ ਵਿੱਚ ਵਾ, ਔਰ ਇਸ ਡਰ ਨੂੰ ਦੂਰ ਕਰਨਾ ਜਿਹੜਾ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਹੀ ਫਰਜ਼ ਬਣਦਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।